ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। Punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਵਿਚਾਰੀ ਬਾਹਰ ਕੁਰਸੀ ਡਾਹੀ ਬੈਠੀ। ਮੈਂ ਉਹਨੂੰ ਜਾ ਕੇ ਪੁੱਛਿਆ, ਮੈਂ ਕਿਹਾ, ਭਾਈ ਤੂੰ ਬਾਹਰ ਬੈਠੀ ਹੈ, ਕੀ ਗੱਲ? ਉਹ ਕਹਿ ਰਹੇ ਜੀ ਸਾਡੀ ਮਜਬੂਰੀ ਹੈ ਵੀ ਅੰਦਰ ਟੀਚਰ ਪੜ੍ਹਾ ਰਹੇ ਨੇ, ਮੈਂ ਬਾਹਰ ਰਾਖੀ ਬੈਠੀ ਹਾਂ ਕਿਉਂਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਉਹ ਹੈ। ਮੁੱਦਾ ਬਣਿਆ, ਸਰਕਾਰ ਆ ਗਈ ਆਮ ਆਦਮੀ ਪਾਰਟੀ। ਸਰਦਾਰ ਭਗਵੰਤ ਸਿੰਘ ਮਾਨ ਨੇ ਮੀਟਿੰਗ ਸੱਦ ਕੇ ਜੀਵੀਕੇ ਵਾਲਿਆਂ ਨੂੰ ਕਿਹਾ, ਕਹਿੰਦਾ ਸੂਈ ਦੇ ਨੱਕੇ 'ਚ ਦੀ ਕੱਢ ਦੋ, ਦੋਏ ਤਰੀਕੇ ਨੇ, ਜਾਂ ਤਾਂ ਇਹ ਟੈਂਟ ਕਿਹਨੇ ਕਰਨਾ ਸੀਗਾ ਜੀ? ਇਲਾਜ ਦੀ ਗੱਲ ਕਰੀਏ, ਮਿਲਦਾ ਕਿ ਨਹੀਂ ਇਲਾਜ? ਕਿਹਨੂੰ ਮਿਲਦਾ ਸੀ? ਡਿਸਪਰਿਨ ਦੀ ਗੋਲੀ ਨਹੀਂ ਸੀ ਮਿਲਦੀ ਹਸਪਤਾਲਾਂ 'ਚੋਂ, ਡਿਸਪਰਿਨ ਦੀ ਗੋਲੀ। ਅੱਜ ਜੇ ਸਾਰੇ ਟੈਸਟ ਫ੍ਰੀ ਹੋਏ, ਸਾਰੇ ਬਣਾ ਲੱਗ ਜਾਂਦੀਆਂ, ਫਿਰ ਜਿਹੜੀ ਦੂਜੀ ਵਿਹਲੀ ਹੁੰਦੀ ਆ ਉਹ ਆ ਕੇ ਰਾਖੀ ਬਹਿੰਦੀ। ਮੈਂ ਕਿਹਾ ਵਾਹ ਕਮਾਲ ਹੈ। 75 ਸਾਲਾਂ 'ਚ ਮੈਂ ਕਿਹਾ ਸਕੂਲ ਦੀ ਚਾਰ ਦੀਵਾਰੀ ਨਹੀਂ ਹੋਈ, ਉਹ ਵੀ ਸ਼ਹਿਰ 'ਚ ਸਕੂਲ ਵਾਰਡ ਨੰਬਰ 1 'ਚ। ਕਹਿੰਦੇ ਨਾ ਜੀ। ਅੱਜ ਜਾ ਕੇ ਦੇਖਿਓ ਉਸ ਸਕੂਲ ਨੂੰ 8 ਫੁੱਟ ਦੀ ਚਾਰ ਦੀਵਾਰੀ ਕਰਕੇ ਉਹਨੂੰ ਗੇਟ ਜੇ ਕਿਸੇ ਨੇ ਲਾਇਆ, ਅੰਦਰ ਬਾਥਰੂਮ ਨਵੇਂ ਬਣਾਏ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਪ੍ਰਦਰਸ਼ਨ ਕੀਤੇ ਕਿ ਜਿਹੜੇ ਤੁਸੀਂ ਇਹ ਨਜਾਇਜ਼ ਕੰਟਰੈਕਟ ਕੀਤੇ ਹੋਏ ਨੇ ਨਾ ਕੰਪਨੀਆਂ ਨਾਲ, ਵੀ punjab ਦੀ ਬਿਜਲੀ ਬਾਹਰ ਵੇਚਦੇ ਹੋ ਤੇ punjab ਉਰੇ ਪੱਖੀਆਂ ਝੱਲਦਾ ਬੈਠਾ। ਨਤੀਜਾ ਕੀ ਨਿਕਲਿਆ? ਜਦੋਂ ਹੁਣ ਇਹ 'ਚ ਦੋ ਗੱਲਾਂ ਦਾ ਫਰਕ ਹੈ, ਜਦੋਂ ਸਰਕਾਰ ਅਕਾਲੀਆਂ ਦੀ ਸੀ, ਓਪੋਜੀਸ਼ਨ ਕਾਂਗਰਸ ਦੀ ਸੀ, ਤੇ ਜਦੋਂ ਸਰਕਾਰ ਤੋਂ ਜਾਂਦੇ ਨੇ। ਵਾਰਡ ਨੰਬਰ 1 ਪਿੰਡ ਰਹੌਣ, ਮੈਂ ਰਹੌਣ ਚਲੇ ਗਿਆ 2022 ਚ ਜਦੋਂ ਜਿੱਤੇ ਜਿਤਾਇਆ ਤਾਂ ਤੁਸੀਂ ਆ ਵੋਟਾਂ ਤੁਸੀਂ ਪਾਈਆਂ, ਤਾਂ ਵੀ ਤੁਸੀਂ ਕਿਵੇਂ ਠੱਗੀ ਲਾਈ ਹੈ ਨਾਲ ਰਲ ਕੇ। ਉਹਦਾ ਨਤੀਜਾ ਪਤਾ ਕੀ ਨਿਕਲਿਆ? ਥਰਮਲ ਪਲਾਂਟ ਵਾਲੇ ਆਪ ਆ ਕੇ ਚਾਬੀਆਂ ਦੇ ਗਏ, ਕਹਿੰਦੇ ਆਹ ਪਈਆਂ ਚਾਬੀਆਂ, ਸਾਤੋਂ ਨਹੀਂ ਚੱਲਦਾ। ਕਿਸੇ ਸਰਕਾਰੀ ਹਸਪਤਾਲ ਚਲੇ ਜਾਓ, ਕਿਸੇ ਮੁਹੱਲਾ ਕਲੀਨਿਕ 'ਚ ਚਲੇ ਜਾਓ, 1000 ਮੁਹੱਲਾ ਕਲੀਨਿਕ punjab 'ਚ ਬਣਾਇਆ। ਕਿਹਨੇ ਬਣਾਇਆ? ਸਰਦਾਰ ਭਗਵੰਤ ਸਿੰਘ ਮਾਨ ਨੇ। ਅੱਜ 55,000 ਸਰਕਾਰੀ ਨੌਕਰੀ, 55,000, ਮੂੰਹ ਖੁੱਲਦਾ ਜੀ, 55,000 ਸਰਕਾਰੀ ਨੌਕਰੀ। ਜੇ 55,000 ਸਰਕਾਰੀ ਨੌਕਰੀ, ਉਹ ਵੀ ਬਿਨਾਂ ਰਿਸ਼ਵਤ ਤੋਂ, ਸਭ ਤੋਂ ਵੱਡੀ ਗੱਲ ਹੈ ਕਿ ਚਵੰਨੀ ਨਾ ਦੇਣੀ ਪਈ ਹੋਵੇ, ਤਾਂ ਜੇ ਕਿਸੇ ਨੇ ਦਿੱਤੀ ਹੈ, ਕਿਹਨੇ ਦਿੱਤੀ ਹੈ? ਆਮ ਆਦਮੀ ਪਾਰਟੀ। ਆਹ ਲਿੰਬਾ ਤੁਹਾਡੇ ਸਾਹਮਣੇ ਪਿੰਡ ਪੈਂਦਾ ਭੱਟੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਜੀ ਤੁਹਾਨੂੰ ਬਹੁਤ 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 ਵਧਾਈਆਂ ਕੁਲਦੀਪ ਜੀ।
ਕਰਕੇ ਕਰੀ।
ਨਹੀਂ, ਖੁੱਲੇ ਥਾਂ ਆ ਜਾਓ। ਆਜੋ ਪ੍ਰਧਾਨ ਜੀ।